ਪਾਸਟ ਸਾਰਾ ਇਤਿਹਾਸ ਕੱਢ ਕੇ ਵੇਖ ਲਓ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਰਕਾਰ ਦੇ ਵਿੱਚ ਕਦੀ ਵੀ ਕਿਸਾਨ ਸੌਖਾ ਨਹੀਂ ਰਿਹਾ। ਹਮੇਸ਼ਾ ਕਦੀ ਸੋਕਾ ਪਿਆ ਤੇ ਜਾਂ ਜ਼ਿਆਦਾ ਬਰਸਾਤ ਪਈ ਹੈ। ਪਹਿਲੇ ਪੰਜਾਬ ਦੇ ਵਿੱਚ ਜਦੋਂ ਸੋਕਾ ਪਿਆ, ਅਸੀਂ ਪੰਜਾਬ ਕਾਂਗਰਸ ਵੱਲੋਂ ਡਿਮਾਂਡ ਰੱਖੀ ਕਿ ਸਪੈਸ਼ਲ ਗਿਰਦਾਵਰੀਆਂ ਕਰਾਓ। ਪੰਜਾਬ ਦੇ ਕਿਸਾਨਾਂ ਨੇ ਆਪਣੀ ਫਸਲ ਖੂਨ ਪਸੀਨਾ ਡੋਹ ਕੇ ਤੇ ਤਕਰੀਬਨ 5000 ਰੁਪਇਆ ਫੀ ਏਕੜ ਡੀਜ਼ਲ ਤੇ ਖਰਚਾ ਕਰਕੇ ਆਪਣੀ ਫਸਲ ਝੋਨੇ ਦੀ ਤੇ ਕਾਟਨ ਦੀ ਬਚਾਈ, 1 ਰੁਪਿਆ ਨਹੀਂ ਦਿੱਤਾ। ਹੁਣ ਬੱਦਲ ਛਾ ਗਏ ਨੇ, ਕਾਲੇ ਬੱਦਲ ਤੇ ਪਹਿਲੇ ਹੀ ਬੜੀ ਦੇਰ ਦੇ ਛਾਏ ਨੇ, ਹੁਣ ਅਸਲ ਵਾਲੇ ਵੀ ਆ ਗਏ ਨੇ। ਬਹੁਤ ਵੱਡੇ ਪੈਮਾਨੇ ਤੇ ਨੁਕਸਾਨ ਹੋਇਆ, ਸਮੁੱਚਾ ਮਾਲਵਾ ਡੁੱਬਿਆ। ਅੱਜ ਲੰਬੀ ਤੁਸੀਂ ਮੁਕਤਸਰ ਦਾ ਸਰ, ਅਜੇ ਪਿਛਲੀ ਵਾਰ ਦਾ ਜੇ ਪਾਣੀ ਨਹੀਂ ਸੀ ਨਿਕਲਿਆ।
ਹੁਣ ਤੁਹਾਡੀ ਡਿਮਾਂਡ ਤੇ ਐਕਸ਼ਨ ਕੀ ਹੈ?
ਸਾਡੀ ਡਿਮਾਂਡ ਹੈ ਕਿ 11,000 ਰੁਪਈਆ compensation ਪੰਜਾਬ ਦੀ ਸਰਕਾਰ ਫੀ ਕਿਸਾਨ ਨੂੰ ਫੀ ਏਕੜ ਦੇ, ਨਾ ਦੇਗੀ ਤੇ ਹਫਤੇ ਦੇ ਬਾਅਦ ਕਿਸਾਨ ਵਿੰਗ ਸਾਡਾ ਇਹਨਾਂ ਦੀ ਘੇਰਾਬੰਦੀ ਸ਼ੁਰੂ ਕਰੇਗਾ, ਇਹਨਾਂ ਦੇ ਐਮਐਲਏਆਂ ਦੀ ਤੇ ਇਹਨਾਂ ਦੇ ਮਿਨਿਸਟਰਾਂ ਦੀ, ਜਿੱਥੇ ਜਾਂਦੇ।